ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs ਤੇ ਅੱਜ ਬਾਈ ਜੀ ਮੇਰੇ ਨਾਲ ਜੁੜੇ ਆ, ਉਹਨਾਂ ਬਾਰੇ ਥੋੜ੍ਹਾ ਜਿਹਾ ਮੈਂ ਦੱਸ ਦਿਆਂ। ਸੈਕਿੰਡ ਆਫੀਸਰ ਮਰਚੈਂਟ ਦੇ ਵਿੱਚ ਹੈਗੇ ਆ ਤੇ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਸੰਬੰਧ ਰੱਖਦੇ ਆ। ਬਾਈ ਜੀ ਦਾ ਮੇਰੇ ਨਾਲ ਕੰਟੈਕਟ ਕਰਨ ਦਾ ਕਾਰਨ ਇਹ ਹੈ ਕਿ ਉਹ ਜਿਹੜੇ ਆਪਣਾ ਯੂਥ ਹੈ ਪੰਜਾਬ ਦਾ, ਉਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰਨਾ ਚਾਹੁੰਦੇ ਆ ਵੀ ਇੰਡੀਆ 'ਚ, ਪੰਜਾਬ 'ਚ ਰਹਿ ਕੇ ਵੀ ਤੁਸੀਂ ਸੋਹਣੀ ਕਮਾਈ ਕਰ ਸਕਦੇ ਆ ਤੇ ਕਿਹੜੀ ਕਮਾਈ ਕਰ ਸਕਦੇ ਆ, ਕਿਵੇਂ ਕਰ ਸਕਦੇ ਆ, ਕਿਹੜੇ ਫੀਲਡ 'ਚ ਜਾ ਸਕਦੇ ਆ, ਇਹਦੇ ਬਾਰੇ ਆਪਾਂ ਸਾਰੀ ਗੱਲਬਾਤ ਕਰਾਂਗੇ। ਪਹਿਲਾਂ ਬਾਈ ਜੀ ਦਾ ਸਵਾਗਤ ਕਰ ਲਈਏ। ਬਾਈ ਜੀ, ਬਹੁਤ ਬਹੁਤ ਸਵਾਗਤ ਆ।
ਭਾਜੀ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ?
ਹਾਂਜੀ ਭਾਜੀ, ਠੀਕ ਆ, ਬਿਲਕੁਲ ਵਧੀਆ। ਤੁਸੀਂ ਠੀਕ ਹੋ ਭਾਜੀ?
ਪਹਿਲਾਂ ਤਾਂ ਧੰਨਵਾਦ। ਹਾਂਜੀ ਹਾਂਜੀ, ਧੰਨਵਾਦ ਤੁਸੀਂ ਕੰਟੈਕਟ ਕੀਤਾ ਵੀ ਚਲੋ ਤੁਹਾਡਾ ਵੀ ਕਹਿੰਦੇ ਹੁੰਦੇ ਆ ਹਿੱਸਾ ਪੈ ਜਾਊਗਾ ਯੂਥ ਨੂੰ ਸਿੱਧੇ ਪਾਸੇ ਲਿਜਾਣ 'ਚ।
ਹਾਂਜੀ ਹਾਂਜੀ ਭਾਜੀ, ਉਹੀ ਮੈਂ ਇਸੇ ਕਰਕੇ ਤੁਹਾਨੂੰ ਕੰਟੈਕਟ ਕੀਤਾ ਸੀ। ਮੈਂ ਤੁਹਾਡੇ ਵਲੋਗਸ ਐਕਚੁਅਲੀ ਦੇਖਦਾ ਹੁੰਦਾ ਸੀ। ਮੈਂ ਕਿਹਾ ਨਹੀਂ, ਜਿੱਦਾਂ ਮੈਨੂੰ ਵੀ ਥੋੜਾ ਜਿਹਾ ਦੱਸਣਾ ਚਾਹੀਦਾ ਵੀ ਨਹੀਂ, ਇਹ ਵੀ ਇੱਧਰ ਵੀ ਫੀਲਡ ਹੈਗੀ ਆ, ਇਕੱਲਾ ਇਹ ਨਹੀਂ ਵੀ ਤੁਸੀਂ ਕੈਨੇਡਾ ਚਲ ਜਾਓ ਇੰਨੇ ਪੈਸੇ ਲਾ ਕੇ ਬਾਅਦ ਵਿੱਚ ਉਹ ਲਾਈਕ ਮੁੜਦੇ ਵੀ ਬਹੁਤ ਔਖੇ ਆ ਭਾਜੀ। ਹੁਣ ਮੇਰੇ ਜਿੱਦਾਂ ਨਾਲ ਦੇ ਵੀ ਫਰੈਂਡਸ ਆ ਨਾ, ਉਹ ਦੱਸਦੇ ਇਹ ਗੱਲਾਂ, ਤੇ ਮੇਰੇ ਬਿਲਕੁਲ ਕਲੋਜ਼ ਫਰੈਂਡਸ ਹੈ, ਪਲੱਸ 2 ਤੋਂ 12th ਤੋਂ ਬਾਅਦ ਜਿੱਦਾਂ ਮੈਂ ਇਸ ਫੀਲਡ 'ਚ ਆ ਗਿਆ ਤੇ ਉਹ ਕੈਨੇਡਾ ਚਲੇ ਗਏ ਸੀ, ਤੇ ਉਹ ਬਿਲਕੁਲ ਮੇਰੇ ਨਾਲ ਹੀ ਆ, ਤੇ ਉਹ ਦੱਸਦੇ ਆ, ਠੀਕ ਹੈ, ਕਹਿੰਦੇ ਅਸੀਂ ਪੀਆਰ ਹੋ ਗਏ ਆ, ਬਟ ਕਹਿੰਦੇ ਇੱਕ ਜਿਹੜੀ ਹੈਪੀਨੈਸ ਹੁੰਦੀ ਨਾ, ਉਹ ਹੈ ਨਹੀਂ, ਮਤਲਬ ਵੀ ਉਹ ਹੈ ਨਹੀਂ ਉਹ ਇਹ।
ਜੀ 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 ਜੀ। ਹਾਂਜੀ। ਅੱਛਾ ਜੀ। ਉਹ ਨਹੀਂ ਹੈਗੀ। ਹਾਂ ਹਾਂ ਹਾਂ, ਉਹ ਤਾਂ ਮਿਲਣੀ ਨਹੀਂ। ਉਹ ਤਾਂ ਗੱਲ ਤੈਅ ਆ ਵੀ ਤੁਸੀਂ ਕਨੇਡਾ ਅਮਰੀਕਾ ਦੇ ਮੁਲਕ 'ਚੋਂ ਖੁਸ਼ੀਆਂ ਲੱਭ ਲਓਗੇ, ਉਹ ਤਾਂ ਮੁਸ਼ਕਲ ਆ।
ਹਾਂਜੀ, ਉਹ ਇਹ ਕਹਿੰਦੇ ਚਲੋ ਠੀਕ ਹੈ, ਇੱਕ ਟਾਈਮ ਤੇ ਮਤਲਬ ਠੀਕ ਹੈ ਪੈਸੇ ਹੋ ਜਾਂਦੇ, ਪਰ ਪੈਸੇ ਵੀ ਭਾਜੀ ਮੈਂ ਤੁਹਾਨੂੰ ਚਲੋ ਏਦਾਂ ਮੈਂ ਵੀ ਪੈਸੇ ਵੀ ਕਹਿੰਦੇ ਏਦਾਂ ਨਹੀਂ ਤੁਸੀਂ ਕਹਿ ਸਕਦੇ ਵੀ ਬਹੁਤ ਜ਼ਿਆਦਾ ਜੁੜ ਰਹੇ ਆ, ਕੁਛ ਏਦਾਂ ਨਹੀਂ ਹੈ, ਮਤਲਬ ਤੁਸੀਂ ਆਪਣੀ ਮਿਨੀਮਮ ਰਿਕੁਆਇਰਮੈਂਟਸ ਪੂਰੀ ਕਰ ਪਾ ਰਹੇ ਹੋ, ਬਸ ਇਹ ਹੈ ਕਿ।
ਹੂੰ। ਜੀ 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 ਜੀ, ਬਸ ਇਹੀ ਹੈ, ਇਹੀ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਬਿਲਕੁਲ।
ਤੇ ਮਤਲਬ ਮੈਕਸ ਵਧੀਆ ਬੰਦੇ ਵੀ ਹੋਣੇ ਆ, ਬਟ ਮੈਕਸਿਮਮ ਏਦਾਂ ਜਿੰਨੇ ਹੁਣ ਮੇਰੇ ਨਾਲ ਪੰਜ ਜਾਣੇ ਆ, ਜਦੋਂ ਮੈਨੂੰ ਪੰਜਾਂ ਚੋਂ ਮੇਰੇ ਤੋਂ।
ਜੀ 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 ਜੀ। ਉਹ ਉਹਨਾਂ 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 ਦੀ ਰੇਸ਼ੋ ਬਹੁਤ ਥੋੜ੍ਹੀ ਹੈ। ਹਾਂਜੀ ਹਾਂਜੀ ਹਾਂਜੀ।
ਹਾਂਜੀ
ਜਿਹੜੀਆਂ ਬਹੁਤ ਵਧੀਆ ਜੋਬਸ 'ਤੇ ਆ, ਉਹ ਬੰਦੇ ਬਹੁਤ ਘੱਟ ਹੈ। ਬਾਕੀ ਤਾਂ ਆਪਾਂ ਲੇਬਰ ਕਲਾਸ 'ਚ ਹੀ ਮੰਨ ਲਓ, ਬੰਦੇ ਜ਼ਿਆਦਾ ਲੇਬਰ ਕਲਾਸ 'ਚ ਹੀ।
ਹਾਂਜੀ ਹਾਂਜੀ, ਉਹੀ
ਜੀ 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 ਜੀ। ਤੁਸੀਂ ਮਾੜਾ ਜਿਹਾ ਤੁਹਾਡਾ ਹੈ ਨਾ।
ਭਾਜੀ ਦੱਸਣਾ ਚਾਹੁੰਦਾ ਸੀ ਜਿੱਦਾਂ ਵੀ ਜੇ ਤੁਸੀਂ।
ਹਾਂਜੀ ਹਾਂਜੀ ਜੀ।
ਹਾਂਜੀ, ਤੁਸੀਂ ਬੋਲੋ ਭਾਜੀ।
ਹਾਂ, ਬਸ ਮੈਂ ਤਾਂ ਇਹੀ ਕਹਿਣ ਲੱਗਿਆ ਸੀ, ਮੈਂ ਕਿਹਾ ਤੁਸੀਂ ਦੱਸਣਾ ਚਾਹੁੰਦੇ ਸੀ ਵੀ ਇੱਥੇ ਬੰਦਾ ਕਿਵੇਂ ਸੋਹਣੀ ਕਮਾਈ ਕਰ ਸਕਦਾ, ਵੀ ਕਨੇਡਾ ਅਮਰੀਕਾ ਜਾਣ ਦੀ ਬਜਾਏ ਉਹਨਾਂ ਨਾਲੋਂ ਦੁੱਗਣੀ ਕਮਾਈ ਇੱਥੇ ਰਹਿ ਕੇ ਵੀ ਬੰਦਾ ਕਰ ਸਕਦਾ।
ਹਾਂਜੀ ਭਾਜੀ।
ਤੁਸੀਂ ਮਾੜਾ ਜਿਹਾ ਪਾਓ ਚਾਨਣਾ ਵੀ ਕਿਵੇਂ ਬੰਦਾ ਇੱਧਰਲੇ ਪਾਸੇ ਜਾ ਸਕਦਾ, ਕਿਹੜੇ ਫੀਲਡ ਵਿੱਚ ਜਾ ਕੇ ਬੰਦਾ ਕਾਮਯਾਬੀ ਹਾਸਲ ਕਰ ਸਕਦਾ।
ਹਾਂਜੀ ਮੈਂ ਇਹ ਹਾਂਜੀ, ਮੈਂ ਇਹ ਤੁਹਾਨੂੰ ਭਾਜੀ ਥੋੜਾ ਜਿਹਾ ਸਟਾਰਟਿੰਗ 'ਚ ਦੱਸਦਾ ਸੀ ਮੇਰਾ ਮੂਡ ਕਿੱਦਾਂ ਆ। ਤੇ ਪਹਿਲੇ ਇਨੀਸ਼ੀਅਲ 'ਚ ਮੈਨੂੰ ਇਦਾਂ ਲੱਗਦਾ ਸੀ ਨਹੀਂ, ਮੇਰੇ ਫਰੈਂਡਸ ਬਾਹਰ ਗਏ ਆ, ਤੇ ਮੈਂ ਵੀ ਆਇਲਟਸ ਕੀਤੀ ਆ, ਮੇਰੇ 6.5 ਬੈਂਡ ਆਈ ਆ, 7 ਬੈਂਡਸ ਇਦਾਂ ਬੈਂਡਸ ਆਏ।
ਜੀ। ਠੀਕ ਹੈ ਜੀ। ਜੀ
ਤੇ ਮੇਰੇ ਪਾਪਾ ਹੀ ਉਹ ਨੇਵੀ 'ਚ ਹੀ, ਉਹਨਾਂ ਨੂੰ ਥੋੜਾ ਪਤਾ ਹੀ, ਕਹਿੰਦੇ ਨਹੀਂ ਯਾਰ, ਤੂੰ ਇੱਕ ਵਾਰ ਐਟਲੀਸਟ ਟਰਾਈ ਤੇ ਕਰ ਲੈ, ਨਹੀਂ ਹੋਏਗਾ ਤੇ ਠੀਕ ਹੈ।
ਜੀ ਜੀ
ਚੱਲ ਜੀ ਬਾਹਰ ਤੂੰ, ਬਟ ਇੱਕ ਵਾਰ ਟਰਾਈ ਕਰ ਲੈ।
ਓਕੇ। ਹੂੰ ਹੂੰ।
ਤੇ ਥੋੜਾ ਜਿਹਾ ਮੇਰੇ ਵੀ ਮਨ 'ਚ ਹੈਗਾ ਸੀ, ਪਾਪਾ ਹੋਣੀ ਹੈਗੇ ਸੀ, ਇਸ ਕਰਕੇ ਮੈਂ ਕਿਹਾ ਚਲੋ ਦੇਖਦੇ ਹਾਂ ਕਿੱਦਾਂ ਹਨਾ। ਤੇ ਮੈਂ ਭਾਜੀ ਸਭ ਤੋਂ ਪਹਿਲੇ ਹੁੰਦਾ ਪਲੱਸ 2 ਚ ਜਿੱਦਾਂ ਜ਼ਿਆਦਾ ਪੜ੍ਹਾਈ ਦੀ ਵੀ ਲੋੜ ਨਹੀਂ ਆ, ਬਸ ਥੋੜਾ ਜਿਹਾ ਜਿੱਦਾਂ ਇੰਨੇ 60 ਤੋਂ 70% ਤੇ ਬੰਦੇ ਤੇ ਭਾਜੀ ਨਾਰਮਲ ਆਈ ਜਾਂਦੇ ਆ ਜੇ ਨਾਰਮਲ ਬੰਦਾ ਪੜ੍ਹੇ।
ਜੀ ਜੀ ਜੀ। ਹੂੰ। ਠੀਕ ਹੈ। ਜੀ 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 ਜੀ, ਬਿਲਕੁਲ।
ਠੀਕ ਹੈ, 60 ਤੋਂ 70% ਆ ਗਏ। ਉਸ ਤੋਂ ਬਾਅਦ ਤੁਹਾਡੀ ਇਹਨਾਂ ਨੇ ਇੱਕ ਟੈਸਟ ਹੁੰਦਾ ਇੰਡੀਅਨ ਮੈਰੀਟਾਈਮ ਯੂਨੀਵਰਸਿਟੀ ਦਾ, ਉਹ ਵੀ ਬਿਲਕੁਲ ਜਿੱਦਾਂ ਜੇ ਪਲੱਸ 2 ਚ ਬੰਦਾ ਪਾਸ ਹੋ ਗਿਆ ਨਾ, ਕਲਾਸ 12th ਚ ਪਾਸ ਹੋ ਗਿਆ, ਉਹਨੇ ਉਹ ਵੀ ਟੈਸਟ ਕਰ ਹੀ ਲੈਣਾ ਵਾ।
ਜੀ। ਜੀ। ਠੀਕ ਹੈ।
ਜਿੱਦਾਂ ਇਹਨਾਂ ਨੇ 30,000 ਜਨਤਾ ਨੇ ਦੇਣਾ ਆਪਣੇ ਇੰਡੀਆ ਚੋਂ ਟੈਸਟ, ਇਹ ਆਲ ਓਵਰ ਮਤਲਬ ਵਰਲਡ ਟੈਸਟ ਹੁੰਦੇ ਆ, ਪਰ ਸਾਡੇ ਇੰਡੀਆ 'ਚ ਜਿੱਦਾਂ ਇਹ ਜਿੱਦਾਂ ਤੁਸੀਂ ਕਹਿ ਲਓ ਕਿ ਕੋਸਟ ਨਹੀਂ, ਕੋਸਟ ਏਰੀਆ ਜਿੱਦਾਂ ਬੰਬੇ, ਇੱਧਰ ਜਨਤਾ ਜ਼ਿਆਦਾ ਦਿੰਦੀ ਆ, ਸਾਡੇ ਵਾਲੇ ਏਰੀਆ 'ਚ ਪੰਜਾਬ 'ਚ ਪਤਾ ਨਹੀਂ ਆ, ਤੇ ਤਾਂ ਕਰਕੇ 30,000 ਜਨਤਾ ਟੈਸਟ ਦਿੰਦੀ ਆ, ਵਿੱਚੋਂ 10 ਜਾਂ 15,000 ਜਣੇ ਇਹ ਹਰ ਸਾਲ ਚੱਕਦੇ ਆ, 10 to 15 ਹਨਾ।
ਜੀ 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 ਜੀ। ਹੂੰ ਹੂੰ। ਓ ਠੀਕ ਹੈ, ਠੀਕ ਹੈ।
ਇਹਦੇ ਵਿੱਚ ਇਹ ਰੇਂਜ 'ਚ ਬੰਦੇ ਵਧੀਆ ਵਧੀਆ ਕੰਪਨੀਆਂ ਚੱਕ ਲੈਂਦੀਆਂ। ਤੇ ਉਸ ਤੋਂ ਬਾਅਦ ਚੱਕ ਲਿਆ ਉਹਨਾਂ ਨੇ ਕੰਪਨੀਆਂ ਨੇ।
ਠੀਕ ਹੈ।
ਉਸ ਤੋਂ ਬਾਅਦ ਹੁਣ ਦੋ ਚੀਜ਼ਾਂ ਭਾਜੀ, ਕਈ 10th ਤੋਂ ਬਾਅਦ ਵੀ ਜਾਂਦੇ ਆ।
ਓਕੇ, ਠੀਕ ਹੈ।
ਇੱਕ ਆਫੀਸਰ ਲਾਈਨ ਹੋ ਗਈ ਤੇ ਇੱਕ ਹੋ ਗਈ ਕਰੂ ਲਾਈਨ ਆਪਣੀ।
ਜੀ ਜੀ ਜੀ।
ਆਫੀਸਰ ਲਾਈਨ ਤੁਸੀਂ ਜੇ ਚਲ ਜੂਗੇ, ਪਹਿਲੇ ਮੈਂ ਤੁਹਾਨੂੰ ਕਰੂ ਲਾਈਨ ਦਾ ਦੱਸ ਦਿੰਦਾ। ਕਰੂ ਲਾਈਨ 'ਚ ਜਿੱਦਾਂ 10th ਤੋਂ ਬਾਅਦ ਤੁਸੀਂ ਜੁਆਇਨ ਕਰ ਸਕਦੇ ਹੋ, ਉਹਦੇ ਵਿੱਚ ਤੁਸੀਂ ਜਿੱਦਾਂ ਕਹਿ ਨਹੀਂ ਲਓਗੇ ਜਿਹੜਾ ਤੁਸੀਂ ਕੈਨੇਡਾ ਕੰਮ ਕਰ ਰਹੇ ਹੋ, ਮਤਲਬ ਥੋੜਾ ਬਹੁਤ ਉਦਾਂ ਦਾ ਲੇਬਰ ਕਲਾਸ ਹੋ ਗਿਆ, ਉਹਨਾਂ ਨੇ ਤੁਹਾਡੇ ਕੋਲ ਸਾਰਾ ਕੰਮ ਕਰਾਉਣਾ ਮੈਕਸਿਮਮ।
ਠੀਕ ਹੈ, ਠੀਕ ਹੈ। ਜੀ। ਜੀ।
ਤੇ ਜੇ ਤੁਸੀਂ ਆਫੀਸਰ ਕਲਾਸ 'ਚ ਜਾ ਰਹੇ ਹੋ ਭਾਜੀ, ਤੇ ਉਹਨਾਂ ਨੇ ਮਤਲਬ ਵੀ ਤੁਹਾਡੇ ਕੋਲ ਲਾਈਕ ਜਿੱਦਾਂ ਆਫੀਸਰ, ਜਿੱਦਾਂ ਹੁਣ ਮੈਂ ਪਹਿਲੇ ਜਿੱਦਾਂ ਆਫੀਸਰ ਇਹ ਹੋ ਗਈ ਇੱਕ ਕਰੂ ਇੱਕ ਆਫੀਸਰ। ਹੁਣ ਆਫੀਸਰ ਲਾਈਨ 'ਚ ਇੱਕ ਹੁੰਦਾ ਥਰਡ ਆਫੀਸਰ, ਸਭ ਤੋਂ ਪਹਿਲੇ ਹੁੰਦਾ ਕੈਡੇਟ, ਕੈਡੇਟ ਤੋਂ ਬਾਅਦ ਬੰਦਾ ਬਣਦਾ ਥਰਡ ਆਫੀਸਰ, ਥਰਡ ਆਫੀਸਰ ਤੋਂ ਬਾਅਦ ਭਾਜੀ ਬੰਦੇ ਦੀ ਜਿੱਦਾਂ ਪ੍ਰਮੋਸ਼ਨ ਹੁੰਦੀ ਹੈ ਸੈਕਿੰਡ ਆਫੀਸਰ 'ਚ, ਤੇ ਸੈਕਿੰਡ ਆਫੀਸਰ ਤੋਂ ਬਾਅਦ ਭਾਜੀ ਪ੍ਰਮੋਸ਼ਨ ਹੁੰਦੀ ਹੈ ਚੀਫ ਆਫੀਸਰ 'ਚ, ਚੀਫ ਆਫੀਸਰ ਤੋਂ ਬਾਅਦ ਪ੍ਰਮੋਸ਼ਨ ਹੁੰਦੀ ਹੈ ਕੈਪਟਨ 'ਚ।
ਜੀ। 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 ਠੀਕ ਹੈ।
ਤੇ ਇਹ ਪੂਰੇ ਟਾਈਮ ਸਪੈਨ ਨੂੰ ਭਾਜੀ ਤੁਸੀਂ, ਮੈਂ ਕਹਿੰਦਾ ਤੁਹਾਨੂੰ 30 ਇਅਰਸ ਦੇ ਤੁਸੀਂ ਜੇ ਥੋੜਾ ਬਹੁਤ ਪੜ੍ਹਨ ਵਾਲੇ ਹੋ ਨਾ, ਬਿਲਕੁਲ ਥੋੜਾ ਜ਼ਿਆਦਾ ਨਹੀਂ, 60 ਤੋਂ 70% ਪੜ੍ਹਨ ਵਾਲੇ ਹੋ ਪਲੱਸ 2 ਚੋਂ, ਤੇ ਤੁਸੀਂ ਇਹ 30 ਇਅਰਸ 'ਚ ਹੋ ਜਾਣਾ, ਮਤਲਬ ਤੁਸੀਂ 30 ਸਾਲ ਦੇ ਹੋਵੋਗੇ ਤੇ ਤੁਸੀਂ ਬਣ ਜਾਣਾ।
ਜੀ। ਜੀ। ਠੀਕ ਹੈ, ਓਕੇ।
ਮੇਰਾ ਲੇਟ ਭਾਜੀ ਤਾਂ ਹੋਇਆ ਕਿਉਂਕਿ ਮੈਂ ਥੋੜਾ ਡਰੋਪ ਆਊਟ ਕੀਤਾ ਸੀ ਆਪਣਾ ਪਲੱਸ 2 ਕਲਾਸ ਤੋਂ, ਜਿੱਦਾਂ ਮੈਂ ਆਪਣਾ ਕੁਝ ਹੋਰ ਰੀਜ਼ਨ ਦੀ ਵਜ੍ਹਾ ਨਾਲ ਇੱਧਰ ਵੀ ਜੁਆਇਨ ਕਰਨ 'ਚ ਲੇਟ ਹੋਇਆ।
ਠੀਕ ਠੀਕ ਠੀਕ। ਠੀਕ ਹੈ। ਠੀਕ ਠੀਕ ਹੈ, ਠੀਕ ਹੈ।
ਤੇ 30 ਸਾਲ ਦੇ ਉਮਰ 'ਚ ਤੁਸੀਂ ਭਾਜੀ ਇੱਥੇ ਬਣ ਸਕਦੇ ਹੋ ਕੈਪਟਨ ਹਨਾ।
ਓਕੇ।
ਬਹੁਤ ਈਜ਼ੀ, ਇੰਨਾ ਵੀ ਮਤਲਬ ਡਿਫੀਕਲਟ ਨਹੀਂ ਹੈ ਜਿੱਦਾਂ ਬਾਹਰ ਭਾਜੀ ਇੰਨੀ ਮਤਲਬ ਮਿਹਨਤ ਕਰਕੇ ਬੰਦੇ ਜੋੜ ਨਹੀਂ ਪਾਉਂਦੇ ਆ, ਤੇ ਇੱਥੇ ਤੁਸੀਂ ਬਿਲਕੁਲ ਈਜ਼ੀਲੀ ਜੋੜ ਸਕਦੇ ਹੋ।
ਜੀ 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 ਜੀ। ਜੀ। ਇਹ ਮੈਨੂੰ ਥੋੜ੍ਹਾ ਜਿਹਾ ਪੇ ਸਟਰਕਚਰ ਦੱਸੋਗੇ ਵੀ ਕਿੰਨੇ ਕੁ ਪੈਸੇ ਬੰਦੇ ਨੂੰ ਮਿਲਦੇ ਆ?
ਹੁਣ ਮੈਂ ਤੁਹਾਨੂੰ ਹੁਣ ਭਾਜੀ ਜਿੱਦਾਂ ਪੇ ਸਟਰਕਚਰ ਦੇਖੋ, ਹੁਣ ਪਹਿਲੇ ਤਾਂ ਮੈਂ ਜਿੱਦਾਂ ਕਿਹਾ ਸੀ ਪਲੱਸ 2 ਤੋਂ ਬਾਅਦ ਇੱਕ IMU CET ਦਾ ਟੈਸਟ ਹੁੰਦਾ ਹਨਾ, ਉਸ ਤੋਂ ਬਾਅਦ ਟੈਸਟ ਤੋਂ ਬਾਅਦ 10 ਤੋਂ 15,000 ਜਣੇ ਚੱਕਦੇ ਆ।
ਜੀ। ਜੀ।
ਉਸ ਤੋਂ ਬਾਅਦ ਇਹਨਾਂ ਨੇ ਜਿੱਦਾਂ ਤੁਸੀਂ ਸਪੋਜ਼ ਕਰ ਲਓ 18 ਸਾਲ ਦਾ ਹੀ ਮੈਂ, ਤੇ ਮੈਂ ਆਪਣਾ ਆਪਣਾ ਐਗਜ਼ਾਮਸ ਦਿੱਤੇ, ਮੇਰਾ ਕਲੀਅਰ ਹੋ ਗਿਆ।
ਜੀ। ਜੀ।
18 ਤੋਂ 19 ਸਾਲ ਦਾ ਜਦੋਂ ਮੈਂ ਹੋਇਆ ਭਾਜੀ, ਮੇਰੀ 1 ਸਾਲ ਦੀ ਆਪਣਾ ਜ਼ਮੀਨ ਤੇ ਟ੍ਰੇਨਿੰਗ ਦਿੰਦੇ ਆ ਵੀ ਜਹਾਜ਼ ਤੇ ਕਿੱਦਾਂ ਰਹਿਣਾ, ਕੀ ਕਰਨਾ ਹਨਾ, ਸਾਰਾ ਕੁਝ ਤੇ ਫ੍ਰੀ ਹੁੰਦਾ, ਖਾਣਾ ਪੀਣਾ ਹਰ ਚੀਜ਼ ਫ੍ਰੀ ਹੁੰਦੀ।
ਠੀਕ ਹੈ। ਜੀ। ਠੀਕ ਹੈ।
ਉਸ ਤੋਂ ਬਾਅਦ ਉਹ ਚ ਤੁਹਾਨੂੰ ਹਰ ਚੀਜ਼ ਸਿਖਾਉਂਦੇ ਆ ਸਾਨੂੰ ਸ਼ਿਪ ਚਲਾਣੀ। ਆਫੀਸਰ ਲਾਈਨ ਚ ਮੈਂ ਦੱਸਣ ਡਿਆ ਤੁਹਾਨੂੰ, ਕਰੂ ਲਾਈਨ ਦਾ ਨਹੀਂ ਮੈਂ ਦੱਸਣ ਡਿਆ ਕਿਉਂਕਿ ਉਹ ਚ ਮੈਂ ਨਹੀਂ ਰਿਕਮੈਂਡ ਕਰੂੰਗਾ, ਆਫੀਸਰ ਲਾਈਨ ਚ ਆਉਣਾ ਹੈ।
ਜੀ ਜੀ ਜੀ, ਠੀਕ ਠੀਕ। ਟ੍ਰੇਨਿੰਗ ਦੇ ਦੌਰਾਨ ਫਿਰ ਕੋਈ ਪੇ ਪੂ ਤਾਂ ਨਹੀਂ ਦਿੰਦੇ ਗੇ?
ਨਹੀਂ ਭਾਜੀ, ਮੈਂ ਤੁਹਾਨੂੰ ਦੱਸ ਦਿੰਦਾ ਭਾਜੀ, 1 ਸਾਲ ਦੀ ਜਿਹੜੀ ਲੈਂਡ ਤੇ ਹੈ ਨਾ, ਉਹਦੀ ਪੇਮੈਂਟ ਨਹੀਂ ਮਿਲਣੀ ਤੁਹਾਨੂੰ।
ਜੀ। ਠੀਕ ਹੈ।
ਬਾਕੀ ਜਦੋਂ 1 ਸਾਲ ਦੀ ਲੈਂਡ ਤੇ ਹੋ ਗਈ ਹੈ ਤੇ 18 ਮੰਥਸ ਦੀ ਭਾਜੀ ਤੁਹਾਡੀ ਔਨ ਬੋਰਡ ਟ੍ਰੇਨਿੰਗ ਹੋ ਗਈ।
ਠੀਕ ਹੈ।
ਉਹਦੇ ਤੁਹਾਨੂੰ 50 ਤੋਂ 60 ਹਜ਼ਾਰ ਮਿਲਣੇ ਟ੍ਰੇਨਿੰਗ 'ਚ। ਤੁਹਾਡੀ ਏਜ ਹੋਣੀ ਹੈ 19 ਸਾਲ ਤੇ ਤੁਹਾਨੂੰ 50 ਤੋਂ 60 ਹਜ਼ਾਰ ਤੁਹਾਡੇ ਹੋਣੇ, ਜੁੜਨ ਦੇ ਹੋਣੇ।
ਜੀ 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 ਜੀ, ਠੀਕ ਹੈ।
ਤੇ ਉਤੋਂ ਤੁਹਾਡੇ ਘਰ ਤੋਂ ਲੈ ਕੇ ਤੁਹਾਡੀ, ਜਿੱਦਾਂ ਮੈਂ ਜਾਣਾ ਹੁੰਦਾ ਹਨਾ ਭਾਜੀ, ਮੈਂ ਜਾਣਾ, ਜਿੱਦਾਂ ਮੈਂ ਜੁਆਇਨ ਕਰਨੀ ਸ਼ਿਪ, ਉਹਨਾਂ ਨੇ ਘਰ ਟੈਕਸੀ ਭੇਜਣੀ, ਘਰੋਂ ਮੈਨੂੰ ਚੱਕਣਾ ਏਅਰਪੋਰਟ ਤੇ, ਏਅਰਪੋਰਟ ਤੇ ਫਲਾਈਟਸ ਬੁੱਕ ਹੁੰਦੀਆਂ, ਫਲਾਈਟ ਸਾਰਾ ਕੰਪਨੀ ਦਾ ਖਾਣਾ ਪੀਣਾ ਜੋ ਵੀ ਵਿੱਚ ਕਰ ਰਹੇ ਹੋ ਤੁਸੀਂ, ਕੋਈ ਤੁਹਾਡਾ 1 ਰੁਪਏ ਦਾ ਵੀ ਖਰਚਾ ਨਹੀਂ ਘਰ ਤੋਂ ਪੈਰ ਪੁੱਟਣ ਤੋਂ ਬਾਅਦ।
ਜੀ ਜੀ। ਠੀਕ ਹੈ। ਠੀਕ ਹੈ।
ਹੁਣ ਆਪਾਂ ਭਾਜੀ ਆ ਗਏ, ਜਿੱਦਾਂ ਤੁਸੀਂ ਲਾ ਲਓ ਵੀ ਆਪਾਂ 18 ਮਹੀਨੇ ਦੀ ਟ੍ਰੇਨਿੰਗ ਕੀਤੀ ਇਹਨਾਂ ਨੇ ਮੈਨੂੰ, ਮਤਲਬ ਕਈ ਗੁੱਡ ਕੰਪਨੀਜ਼ ਹੈ, ਤੁਸੀਂ ਕੰਪਨੀਜ਼ ਸਵਿਚ ਕਰ ਸਕਦੇ ਹੋ ਨਾ ਜਿੱਦਾਂ ਮਰਜ਼ੀ।
ਸਮਝ ਗਿਆ ਮੈਂ।
ਤੇ ਤੁਹਾਡੀ ਹੋ ਗਈ ਪੇਮੈਂਟ ਤੇ ਲਾ ਲਓ ਟ੍ਰੇਨਿੰਗ 'ਚ 18 ਮਹੀਨੇ ਟ੍ਰੇਨਿੰਗ ਕੀਤੀ ਤੁਸੀਂ, 21 ਸਾਲ ਤੱਕ ਤੁਹਾਡੀ, 21 ਤੋਂ 22 ਲਾ ਲਓ, ਕਈ ਮਤਲਬ ਵੀ ਜ਼ਿਆਦਾ ਘਰ ਰਹਿ ਲੈਂਦੇ, ਜਿੱਦਾਂ ਮੈਂ ਘਰ ਜ਼ਿਆਦਾ ਰਹਿੰਦਾ ਭਾਜੀ।
ਜੀ ਜੀ ਜੀ।
ਤੇ 21 ਸਾਲ 'ਚ ਤੁਹਾਨੂੰ 65,000 ਮਿਲਣ ਦਿਆ ਹੋਣਾ ਭਾਜੀ। ਉਸ ਤੋਂ ਬਾਅਦ ਤੁਹਾਡਾ ਹੁਣ ਜਿੱਦਾਂ ਸਾਰੀ ਟ੍ਰੇਨਿੰਗਸ ਹੋ ਗਈ, ਤੁਹਾਨੂੰ ਜਹਾਜ਼ ਚਲਾਉਣਾ ਉਹਨਾਂ ਨੇ ਸਿਖਾਉਣਾ ਵਾ, ਤਾਂ ਤੁਸੀਂ ਕਿਸੇ ਦੇ ਮਤਲਬ ਵੀ ਅੰਡਰ ਕੰਮ ਕਰਨ ਦੇ ਹੋਣਾ, ਜਹਾਜ਼ ਸਿੱਖਣ ਦੇ ਹੋਣਾ ਵੀ ਸ਼ਿਪ ਕਿੱਦਾਂ, ਸਿਰਫ ਸ਼ਿਪ ਚਲਾਉਣਾ ਭਾਜੀ, ਸ਼ਿਪ ਚਲਾਉਣਾ ਕਿੱਦਾਂ ਮਤਲਬ ਵੀ, ਤੇ ਉਹ ਵੀ ਔਖਾ ਨਹੀਂ ਆ।
ਠੀਕ ਹੈ। ਜੀ ਜੀ ਜੀ। ਜੀ।
ਤੁਹਾਨੂੰ ਮੈਂ ਉਹ ਵੀ ਦੱਸਦਾ ਕਿਉਂ ਔਖਾ ਨਹੀਂ ਆ।
ਜੀ।
ਤੇ ਹੁਣ ਜਿੱਦਾਂ ਆਪਣੀ ਹੋ ਗਈ, ਫਿਰ ਆਪਣਾ ਜਦੋਂ ਆਪਾਂ ਆ ਗਏ, ਫਿਰ ਆਪਾਂ ਨਾ ਭਾਜੀ ਇੱਕ ਜਿੱਦਾਂ ਤੁਸੀਂ ਲਾ ਲਓ ਬਾਹਰ ਟਰੱਕਸ ਹੁੰਦੇ ਆ, ਟਰੱਕਸ ਨੂੰ ਚਲਾਉਣ ਲਈ ਲਾਇਸੈਂਸ ਤੇ ਚਾਹੀਦਾ ਹੁੰਦਾ ਨਾ ਇੱਕ, ਤੇ ਉਹ ਅਸੀਂ ਇੰਡੀਅਨ ਗਵਰਨਮੈਂਟ ਦੇ ਥਰੂ ਇੱਕ ਟੈਸਟ ਦਿੰਨੇ ਆ ਕਿ ਆਪਾਂ ਸਾਰੀ ਟ੍ਰੇਨਿੰਗ ਆਪਣੀ ਕੰਪਲੀਟ ਕਰ ਲਈ।
ਜੀ। ਠੀਕ ਹੈ, ਹਾਂਜੀ। ਠੀਕ ਹੈ।
ਉਹ ਚੈੱਕ ਕਰਦੇ ਆ ਸਾਡੀ ਬੁੱਕਸ ਵੀ ਇਹਨਾਂ ਨੇ ਟ੍ਰੇਨਿੰਗ ਕਰ ਲਈ ਹੈ, ਸਾਰੇ ਟਾਸਕ ਕੰਪਲੀਟ ਕਰ ਲਏ ਹੋਏ ਆ।
ਠੀਕ ਹੈ।
ਤੇ ਉਸ ਤੋਂ ਬਾਅਦ ਇਹ ਫਿਰ ਸਾਨੂੰ ਆਪਣਾ ਜਦੋਂ ਟੈਸਟ, ਸਿੰਪਲ ਟੈਸਟ ਦਿੰਨੇ ਆ ਤੇ ਓਰਲ ਹੁੰਦਾ ਸਾਡਾ, ਤੇ ਸਾਨੂੰ ਲਾਇਸੈਂਸ ਮਿਲ ਜਾਂਦਾ ਸੈਕਿੰਡ ਆਫੀਸਰ ਤੱਕ।
ਜੀ। ਜੀ। ਠੀਕ ਹੈ।
ਤੇ ਇਨੀਸ਼ੀਅਲੀ ਥਰਡ ਆਫੀਸਰ ਬੰਦਾ ਹੁੰਦਾ, ਇਨੀਸ਼ੀਅਲੀ ਜਾਣਾ ਹੁੰਦਾ ਆਪਾਂ ਥਰਡ ਆਫੀਸਰ 'ਚ।
ਜੀ।
ਹੁਣ ਆਪਾਂ ਥਰਡ ਆਫੀਸਰ 'ਚ ਗਏ ਤੇ ਥਰਡ ਆਫੀਸਰ ਦੀ ਭਾਜੀ ਸੈਲਰੀ ਹੈ ਘੱਟੋ ਘੱਟ ਵੀ ਤੁਸੀਂ ਲਾ ਲਓ 3.5 lakhs to 4 lakhs, ਤੇ ਡਿਪੈਂਡ ਕਰਦਾ ਤੁਸੀਂ ਕਿਹੜੇ ਜਹਾਜ਼ ਤੇ ਹੋ।
ਠੀਕ ਹੈ। ਓਕੇ।
ਇਹ ਤੋਂ ਵੱਧ ਵੀ ਹੈਗੀ ਆ ਜੇ ਤੁਸੀਂ ਗੈਸ ਟੈਂਕਰ ਤੇ ਜਾਂਦੇ ਹੋ, ਜੇ ਤੁਸੀਂ ਉੱਤੇ ਵੱਧ ਵੀ ਹੈਗੀ ਆ 4 ਤੋਂ 5 ਲੱਖ ਥਰਡ ਆਫੀਸਰ ਦੀ।
ਠੀਕ ਹੈ। ਜੀ। ਠੀਕ ਹੈ।
ਉਸ ਤੋਂ ਬਾਅਦ ਭਾਜੀ ਤੁਸੀਂ ਜਿੱਦਾਂ ਮੈਂ ਹੁਣ 11 ਕੁ ਮਹੀਨੇ ਕੀਤੇ ਸੀ, 11 ਮੰਥਸ, ਇਹ ਤੁਹਾਡੀ ਪਰਫਾਰਮੈਂਸ ਤੇ ਥੋੜਾ ਡਿਪੈਂਡ ਕਰਦਾ, ਮਤਲਬ ਤੁਸੀਂ ਵਧੀਆ ਸਹੀ ਕਰ ਰਹੇ ਹੋ ਤੇ 11 ਮੰਥਸ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ ਸੀ, 11 ਨਹੀਂ ਸੌਰੀ, 13 ਮੰਥਸ ਬਾਅਦ ਮੇਰੀ ਪ੍ਰਮੋਸ਼ਨ ਹੋ ਗਈ ਭਾਜੀ ਸੈਕਿੰਡ ਆਫੀਸਰ ਚ।
ਓਕੇ, ਠੀਕ। ਠੀਕ ਹੈ।
ਸੈਕਿੰਡ ਆਫੀਸਰ ਚ ਭਾਜੀ ਬੰਦਾ ਜੇ ਤੁਸੀਂ ਕਹਿ ਵੀ ਲਓ ਤੇ 5 ਤੋਂ 6 ਲੱਖ ਦੇ ਵਿੱਚ ਵਿੱਚ ਬੰਦਾ ਇੱਕਦਮ ਵਧੀਆ ਕਮਾ ਸਕਦਾ।
ਠੀਕ ਹੈ।
ਤੇ ਆਹ ਜਿਹੜੀ ਤੁਹਾਡੀ ਮੈਂ ਕਮਾਈ ਕਹਿ ਰਿਹਾ, ਪੂਰੀ ਸੇਵ ਹੈ। ਇਹ ਸਾਡੀ ਜਨਤਾ ਨੂੰ ਪਤਾ ਨਹੀਂ ਹੈ, ਕਿਉਂਕਿ ਮਤਲਬ ਮੇਬੀ ਉਹਨਾਂ ਨੂੰ ਨਹੀਂ ਪਤਾ ਹੈ ਕੋਈ ਹਰੇ।
ਹੂੰ। ਸਾਲ 'ਚ ਫਿਰ ਜਿਹੜਾ ਬੰਦਾ 6 ਮਹੀਨੇ 5 ਜਾਂ 6 ਲੱਖ ਰੁਪਈਆ ਮਹੀਨਾ ਕਮਾਉਂਦਾ, ਸਾਲ 'ਚ ਕਿੰਨੇ ਮਹੀਨੇ ਫਿਰ ਡਿਊਟੀ ਕਰਨੀ ਪੈਂਦੀ ਆ?
ਹਾਂਜੀ
ਮੰਨ ਲਓ ਤੁਸੀਂ ਕਿੰਨੇ ਮਹੀਨੇ ਕਰਦੇ ਆ?
ਭਾਜੀ, ਮੈਂ ਭਾਜੀ 5 ਮਹੀਨੇ ਤੋਂ ਜ਼ਿਆਦਾ ਮੇਰਾ ਦਿਲ ਹੀ ਨਹੀਂ ਕਰਦਾ, ਉਦਾਂ ਹੀ ਨਹੀਂ ਮੈਂ ਕਰਦਾ। ਲਾਈਕ ਮੈਂ ਮਤਲਬ ਵੀ ਮੈਂ ਇਦਾਂ ਮੈਂ ਵੀ ਪੰਜ ਜਿਹਨੇ ਭਾਜੀ ਉਨੇ ਚ ਖੁਸ਼ ਹਾਂ। ਜੇ ਮੈਂ 5 ਮਹੀਨੇ ਵੀ ਲਾਣਾ ਤੇ ਮੈਨੂੰ ਭਾਜੀ ਮਤਲਬ ਵੀ 25 ਕੁ ਲੱਖ ਮਿਲ ਜਾਂਦਾ ਤੇ ਉੱਪਰੋਂ ਬੋਨਸ ਬੋਨਸ 26 ਕੁ ਲੱਖ ਹੋ ਗਿਆ ਮੇਰਾ।
ਠੀਕ ਹੈ।
ਤੇ ਮੈਂ ਹਜੇ
26 ਲੱਖ ਤੁਸੀਂ ਸਾਲ ਦਾ ਕਮਾ ਰਹੇ ਆ ਤੇ 7 ਮਹੀਨੇ ਘਰੇ ਰਹਿੰਦੇ ਆ, 5 ਮਹੀਨੇ ਕੰਮ ਕਰਦੇ ਆ।
ਹਾਂਜੀ, ਤੇ ਉਹ ਤੁਸੀਂ ਤੁਹਾਡੇ ਤੇ ਡਿਪੈਂਡ ਹੈ, ਮੈਂ ਉਹੀ ਕਹਿ ਰਿਹਾ, ਕਈ ਤੇ ਮਤਲਬ ਵੀ 7-7 ਮਹੀਨੇ ਲਾ ਲੈਂਦੇ ਆ, ਆਪਣੇ ਤੇ ਡਿਪੈਂਡ ਹੈ 7।
ਹੂੰ। ਹਾਂ, ਠੀਕ ਹੈ। ਠੀਕ ਠੀਕ ਹੈ, ਠੀਕ ਹੈ। ਤੁਸੀਂ ਫੈਮਿਲੀ ਨੂੰ ਪ੍ਰਾਇਓਰਟੀ ਦਿੰਦੇ ਆ।
ਤੇ ਹੁਣ ਹਾਂਜੀ, ਮੈਂ ਫੈਮਿਲੀ ਨੂੰ ਪ੍ਰਾਇੋਰਟੀ ਦੇਣਾ ਭਾਜੀ ਜ਼ਰੂਰੀ ਹੈ, ਕਿਉਂਕਿ ਹੈ ਨਾ ਇਹ ਵੀ ਬਹੁਤ ਜ਼ਰੂਰੀ ਹੈ।
ਠੀਕ ਹੈ। ਹੂੰ।
ਤੇ ਹੁਣ ਤੁਸੀਂ ਭਾਜੀ ਮੈਂ ਤੁਹਾਨੂੰ ਦੱਸਦਾ, ਹੁਣ ਜਦੋਂ ਤੁਸੀਂ ਚੀਫ ਆਫੀਸਰ ਤੇ ਜੰਪ ਕੀਤਾ ਨਾ, ਤੁਹਾਡੀ ਸੈਲਰੀ ਸਿੱਧੀ 10 ਲੱਖ ਹੋ ਜਾਣੀ ਹੈ, 10 ਲੱਖ ਪਰ ਮੰਥ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਠੀਕ ਹੈ। ਠੀਕ ਠੀਕ ਹੈ।
ਤੇ ਮੈਂ ਹੁਣ ਇਹ ਕਹਿ ਰਿਹਾ, ਜੇ ਤੁਸੀਂ ਬੰਦਾ 5 ਮਹੀਨੇ, ਚਲੋ ਠੀਕ ਹੈ, ਜੇ ਕਿਸੇ ਨੇ 4 ਹੀ ਲਾਣੇ ਆ, ਮੈਂ ਜਿੱਦਾਂ ਡਿਸਾਈਡ ਕੀਤਾ ਮੈਂ 4 ਹੀ ਲਾਣੇ ਆ ਨਾ, ਉਨੇ ਮੈਨੂੰ ਇਨਫ ਪੈਸੇ ਮਿਲ ਜਾਣੇ ਵੀ ਮੈਂ ਆਪਣੀ ਫੈਮਿਲੀ ਨਾਲ ਸਰਵਾਈਵ ਕਰ ਸਕਦਾ, ਆਪਣੇ ਘਰਦਿਆਂ ਨੂੰ ਹਨਾ ਖੁਸ਼ ਰੱਖ ਸਕਦਾ, ਛੋਟਾ ਮੋਟਾ ਆ ਕੇ ਬਿਜ਼ਨਸ ਵੀ ਆਪਾਂ ਕਰ ਸਕਦੇ ਹਾਂ।
ਜੀ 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 ਜੀ।
6 ਮਹੀਨੇ 7 ਮਹੀਨੇ ਭਾਜੀ ਤੁਸੀਂ ਵਿਹਲੇ ਹੁੰਦੇ, ਕੁਛ ਨਹੀਂ ਕਰਨਾ, ਤੇ ਉਹਦੇ ਵਿੱਚ ਬੰਦਾ ਆਪਣਾ ਖੇਤੀਬਾੜੀ ਕਰੇ, ਦਾ ਹੈਲਪ ਕਰੇ ਘਰਦਿਆਂ ਦੀ ਹਨਾ, ਬਹੁਤ ਮਜ਼ਾ ਆਉਂਦਾ ਅੰਦਰੋਂ ਵੀ।
ਬਿਲ ਕੁਛ ਨਹੀਂ ਕਰਨਾ। ਹੂੰ। ਜੀ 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 ਜੀ।
ਜਿੱਦਾਂ ਆਪਾਂ ਮਤਲਬ ਵੀ ਜਦੋਂ ਮੈਂ ਘਰ ਜਾਂਦਾ ਨਾ ਭਾਜੀ, ਬਹੁਤ ਮਜ਼ਾ ਆਉਂਦਾ ਮੈਨੂੰ, ਲਾਈਕ ਏਦਾਂ ਲੱਗਦਾ ਵੀ ਜਿੱਦਾਂ ਮਤਲਬ ਬਹੁਤ ਵਧੀਆ ਫੀਲ ਹੁੰਦਾ।
ਬਿਲਕੁਲ ਬਿਲਕੁਲ। ਹੂੰ। ਸਹੀ ਹੈ, ਸਹੀ ਹੈ।
ਤੇ ਉਸ ਤੋਂ ਬਾਅਦ ਜਿੱਦਾਂ ਭਾਜੀ ਤੁਸੀਂ ਫਿਰ ਕੈਪਟਨ ਬਣ ਜਾਣਾ।
ਜੀ।
ਕੈਪਟਨ, ਚੀਫ ਆਫੀਸਰ ਤੋਂ ਕੈਪਟਨ ਬਣਨ ਲਈ ਤੁਹਾਨੂੰ ਚਾਹੀਦੇ ਆ 36 ਮੰਥਸ। ਉਹੀ ਤੁਸੀਂ ਲਾ ਲਓ ਵੀ ਮਤਲਬ 30 ਕੁ ਸਾਲ ਚ ਤੁਸੀਂ ਕੈਪਟਨ ਬਣ ਗਏ, ਮੈਕਸਿਮਮ 31 ਜਾਂ 32 ਸਾਲ ਚ। ਤੇ ਕੈਪਟਨ ਦੀ ਭਾਜੀ ਤਨਖਾਹ ਹੋ ਜਾਂਦੀ ਹੈ 14 to 16 lakh, very ਕਰਦੀ ਹੈ ਟਾਈਪ ਆਫ ਸ਼ਿਪ ਤੇ।
ਠੀਕ ਹੈ ਜੀ।
ਤੇ ਇਹ ਬਿਲਕੁਲ ਇੱਕ ਵਾਰ ਕਹਿੰਦੇ ਨਹੀਂ ਜਿੱਦਾਂ ਇੱਕ ਪਾਈਪ 'ਚ ਕੋਈ ਚੀਜ਼ ਪਾਤੀ ਹੈ ਤੇ ਦੂਸਰੀ ਪਾਈਪ 'ਚੋਂ ਨਿਕਲਣਾ ਹੀ ਨਿਕਲਣਾ ਬੰਦਾ।
ਜੀ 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 ਜੀ।
ਤੇ ਕੈਪਟਨ ਬੰਦੇ ਨੇ ਬਣਨਾ ਹੀ ਬਣਨਾ ਵਾ, ਇਹ ਨਹੀਂ ਆ ਵੀ ਥਰਡ ਅਫਸਰ ਤੇ ਬੰਦਾ ਰੁਕ ਜੇ ਜਾਂ ਸੈਕਿੰਡ ਅਫਸਰ ਤੇ ਬਣ ਜੇ।
ਹੂੰ। ਜੀ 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 ਜੀ, ਠੀਕ ਹੈ।
ਤੇ ਤੁਸੀਂ ਭਾਜੀ ਮੈਂ ਇਹ ਦੱਸਣਾ ਚਾਹੁੰਦਾ ਮੈਂ, ਜੇ ਕੋਈ ਬੰਦਾ 15 ਲੱਖ ਕਮਾਉਂਦਿਆ ਮਹੀਨੇ ਦਾ ਤੇ 4 ਮਹੀਨੇ ਤੁਸੀਂ ਕਮਾ ਲਏ ਤੇ ਭਾਜੀ ਕਿੰਨੇ ਬਣ ਗਏ 4 ਮਹੀਨਿਆਂ ਚ?
ਜੀ ਜੀ।
ਜੇ ਤੁਸੀਂ ਇੰਨੇ ਕਰ ਸਕਦੇ ਹੋ ਸੇਵ, ਉਹ ਪੂਰੀ ਸੇਵਿੰਗ ਹੈ ਤੁਹਾਡੀ, ਕਿਤੇ ਤੁਹਾਡਾ ਕਿਰਾਇਆ ਨਹੀਂ, ਤੁਹਾਡਾ ਰਹਿਣਾ, ਤੁਹਾਡਾ 5 ਸਟਾਰ ਖਾਣਾ ਹੁੰਦਾ, ਰਹਿਣਾ ਖਾਣਾ, ਤੁਸੀਂ ਆਪਣੀ ਫੈਮਿਲੀ ਨੂੰ ਲੈ ਕੇ ਆ ਸਕਦੇ ਹੋ ਫ੍ਰੀ ਚ, ਉਹਨਾਂ ਦੀ ਟਿਕਟ ਫ੍ਰੀ, ਤੇ ਤੁਸੀਂ ਕੋਈ ਵੀ country ਘੁੰਮ ਸਕਦੇ ਹੋ।
ਹੂੰ। ਜੀ ਜੀ। ਬਿਲਕੁਲ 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 ਬਿਲਕੁਲ। ਜੀ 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 ਜੀ। ਹੂੰ। ਜੀ
ਤੇ ਹਰ ਚੀਜ਼ ਮਤਲਬ ਕਿ ਪੋਜ਼ਿਟਿਵ ਹੈ। ਆਪਣੇ ਆਪਣੇ ਫੈਮਿਲੀ ਘਰ ਜਾ ਕੇ ਜਦੋਂ ਵੀ ਕੋਈ ਐਮਰਜੈਂਸੀ ਹੋਏ, ਚਲੋ ਠੀਕ ਹੈ, ਮੈਂ ਕਹਿੰਦਾ ਮੈਂ ਵੀ ਹਨਾ ਐਮਰਜੈਂਸੀ 'ਚ ਕਦੀ ਕਦੀ ਇਦਾਂ ਹੁੰਦਾ ਭਾਜੀ ਵੀ ਸ਼ਿਪ ਸੇਲ ਕਰ ਰਿਹਾ ਵਾ, ਵੀ ਇਹ ਵੀ ਚੀਜ਼ਾਂ ਦੱਸਣੀਆਂ ਬਹੁਤ ਜ਼ਰੂਰੀ ਆ ਵੀ ਕਦੀ ਕਦੀ ਹੁੰਦਾ ਭਾਜੀ ਇਦਾਂ ਵੀ ਸੇਲ ਕਰ ਰਹੇ ਆ ਤੇ 15 ਦਿਨ ਦੀ ਸੇਲਿੰਗ ਆ, ਵਿੱਚ ਕੁਛ ਐਮਰਜੈਂਸੀ ਆ ਜੇ ਘਰ, ਤੇ ਉਹ 6-7 ਦਿਨ ਬਾਅਦ ਜਹਾਜ਼ ਪੋਰਟ ਤੇ ਲੱਗਦਾ, ਫਿਰ ਮਤਲਬ ਬੰਦਾ ਉਤਰ ਸਕਦਾ।
ਜੀ ਜੀ ਜੀ। ਓਕੇ।
ਜੇ ਕੋਈ ਮੈਡੀਕਲ ਐਮਰਜੈਂਸੀ ਹੋਏ, ਕਿਸੇ ਨੂੰ ਵੋਮਿਟ, ਫਿਰ ਤੇ ਭਾਜੀ ਉਹ ਹੈਲੀਕਾਪਟਰ ਭੇਜ ਦਿੰਦੇ ਆ ਤੁਹਾਨੂੰ ਐ ਨਾ ਮਤਲਬ।
ਠੀਕ ਹੈ।
ਪਰ ਜੇ ਨੈਸੈਸਰੀ ਨਹੀਂ ਹੈ ਜ਼ਿਆਦਾ ਹਨਾ ਇਦਾਂ ਦੀ ਚੀਜ਼ਾਂ, ਉਹ ਫਿਰ 7 ਕੁ ਦਿਨ ਚ ਜਾਂ 6 ਦਿਨ ਚ ਜਿੱਦਾਂ ਵੀ ਆ ਤੁਹਾਨੂੰ ਮਤਲਬ ਕਿ ਸਾਈਨ ਆਫ ਕਰ ਦਿੰਦੇ ਆ।
ਜੀ ਜੀ ਜੀ। ਠੀਕ ਹੈ। ਤੁਸੀਂ ਜ਼ਿਆਦਾ ਕਿਹੜੀ country ਨੂੰ ਜਾਂਦੇ ਆ? ਇੰਡੀਆ 'ਚ ਹੀ ਚੱਲਦੇ ਆ ਕਿ
ਭਾਜੀ ਨਹੀਂ, ਮੈਂ ਭਾਜੀ ਤਾਂ ਇਹਨਾਂ ਨੂੰ ਇਹ ਵੀ ਦੱਸਣਾ ਚਾਹੁੰਦਾ, ਪਹਿਲੇ ਕੀ ਇਹ ਮੇਰੇ ਦੋਸਤਾਂ ਨੂੰ ਕੀ ਮਤਲਬ ਉਹ ਦੱਸਦੇ ਆ, ਕਹਿੰਦੇ ਸਾਨੂੰ ਇਹ ਹੁੰਦਾ ਸੀ ਵੀ ਬਾਹਰ ਵਧੀਆ ਹੈ ਨਾ, ਵਧੀਆ ਵੱਡੀਆਂ ਵੱਡੀਆਂ ਬਿਲਡਿੰਗਾਂ ਹੈ ਨਾ, ਸਾਫ਼ ਸਫਾਈ ਹੈ।
ਜੀ। ਹੂੰ। ਜੀ।
ਕਹਿੰਦੇ ਉਹ ਸਾਡਾ ਨਿਕਲ ਗਿਆ ਸੀ 15-20 ਦਿਨ ਚ ਹੀ ਕੰਮ, ਪਤਾ ਲੱਗ ਗਿਆ ਸੀ ਵੀ ਹਾਂ ਬੋਰ ਹੋ ਜਾਂਦਾ ਨਾ ਬੰਦਾ।
ਜੀ ਜੀ, ਹਾਂ। ਬਿਲਕੁਲ।
ਤੇ ਭਾਜੀ ਇਹਦੇ ਵਿੱਚ ਕੋਈ country ਹੋਣੀ ਹੈ ਜਿਹੜੀ ਮੈਂ ਛੱਡਤੀ ਹੋਣੀ ਘੁੰਮੀ, ਮੈਂ ਉੱਦਾਂ ਤੁਹਾਨੂੰ ਦੱਸ ਰਿਹਾ, ਜਿਹੜੇ ਵੀ ਮੈਨੂੰ ਸੁਣ ਰਿਹਾ ਭਾਜੀ ਵੀ ਜ਼ਰੂਰ ਜੁਆਇਨ ਕਰੋ ਜੇ ਕੋਈ ਘੁੰਮਣ ਦੇ ਸ਼ੌਕੀਨ ਹੈ ਹਨਾ।
ਜੀ। ਜੀ। ਹਾਂ, ਬਿਲਕੁਲ ਬਿਲਕੁਲ।
ਤੇ ਕੋਈ ਇੱਕ ਅੱਧੀ country ਹੋਣੀ ਭਾਜੀ ਮੈਂ ਛੱਡੀ ਹੋਣੀ ਉੱਦਾਂ, ਕਿਉਂਕਿ 8 ਸਾਲ ਹੋ ਗਏ ਆ ਮੈਨੂੰ, ਬਾਕੀ ਸਾਰੀਆਂ ਮੈਂ ਘੁੰਮ ਚੁੱਕਿਆ ਵਾਂ ਤੇ ਹਰ ਇੱਕ ਦੀ ਸਟੈਂਪ ਹੈ ਮੇਰੇ ਤੋਂ, ਜਦੋਂ ਮਰਜੀ ਜਿਹੜਾ ਮਰਚੈਂਟ ਨੇਵੀ ਚ ਹੋਏ, ਮੇਰੇ ਇਕੱਲੇ ਦੀ ਨਹੀਂ ਗੱਲ ਹੈ, ਜਿਹੜਾ ਮਰਚੈਂਟ ਨੇਵੀ ਚ ਹੋਏ ਉਹ ਕਿਸੇ ਵੀ country ਦਾ ਭਾਜੀ ਵੀਜ਼ਾ ਅਪਲਾਈ ਕਰੋ, ਕਿਤੇ ਵੀ ਜਾਓ ਘੁੰਮਣ, ਆਪਣੀ ਫੈਮਿਲੀ ਨਾਲ ਘੁੰਮਣ ਜਾਓ ਭਾਜੀ, ਆਪਣੇ ਪੰਜਾਬ 'ਚ ਰਹੋ, ਮੈਂ ਇਹ ਕਹਿ ਰਿਹਾ ਪੰਜਾਬ 'ਚ ਰਹੋ, ਆਪਣੀ ਫੈਮਿਲੀ ਨਾਲ ਘੁੰਮਣ ਜਾਓ।
ਹੂੰ। ਹੂੰ। ਜੀ ਜੀ ਜੀ। ਹੂੰ। ਜੀ ਜੀ ਜੀ, ਨਹੀਂ ਸੋਹਣੀ ਗੱਲ ਹੈ, ਬਿਲਕੁਲ ਬਿਲਕੁਲ ਬਿਲਕੁਲ। ਘੁੰਮਣਾ ਚਾਹੀਦਾ ਪਰ ਆਪਦੀ ਮਾਤ ਭੂਮੀ ਨਾਲ ਜੁੜੇ ਰਹੋ, ਵੱਡੀ ਗੱਲ ਇਹ ਆ।
ਮਾਤ ਭੂਮੀ ਨਾਲ ਭਾਜੀ ਜੁੜਨ, ਇਹ ਮੈਂ ਤਾਂ ਕਹਿ ਰਿਹਾ ਕਿਉਂਕਿ ਪਹਿਲੇ ਕੀ ਹੁੰਦਾ ਸੀ ਭਾਜੀ, ਸਾਡੇ ਜਿੱਦਾਂ ਮੇਰੇ ਚਾਚਾ ਜੀ ਵਗੈਰਾ ਸੀ, ਉਹ ਬਾਹਰ ਜਾਂਦੇ ਸੀ ਕਮਾਈ ਕਰਕੇ ਪਿੱਛੇ ਪੁੱਛੇ ਭੇਜਦੇ ਸੀ, ਉਹ ਆਪ ਵੀ ਆ ਜਾਂਦੇ ਸੀ।
ਜੀ।
ਹੁਣ ਟ੍ਰੈਂਡ ਸਾਡਾ ਅਲੱਗ ਹੀ ਚੱਲਣ ਦਿਆ ਭਾਜੀ, ਸਾਰੇ ਹੀ ਬਾਹਰ ਹੀ ਤੁਰੇ ਆ, ਪਿੱਛੇ ਪੁਸ਼ਤਾ ਵੀ ਮਤਲਬ ਵੀ ਖਤਮ ਹੀ ਆ।
ਪਿੱਛੇ, ਜੀ ਜੀ ਜੀ, ਗੱਲ ਇਹੀ ਹੈ, ਬਿਲਕੁਲ ਬਿਲਕੁਲ।
ਮੈਂ ਬਸ ਉਹੀ ਦੱਸਣਾ ਚਾਹੁੰਦਾ, ਐਟਲੀਸਟ ਆਪਣੇ ਰੂਟਸ ਤੇ ਹੋਣ ਇੱਥੇ, ਹੁਣ ਉਹਨਾਂ ਦਾ ਤਾਂ ਪਤਾ ਹੀ ਨਹੀਂ।
ਜੀ।
ਹੁਣ ਸਾਡੇ ਇੱਕ ਗੁਆਂਢੀ ਆ ਭਾਜੀ, ਮੈਂ ਤਾਂ ਹੀ ਮੈਨੂੰ ਬੁਰਾ ਲੱਗਦਾ ਵੀ ਸਾਡੇ ਗੁਆਂਢੀ ਆ, ਉਹ ਘਰ 'ਚ ਉਹਨਾਂ ਨੇ ਭਈਏ ਰੱਖੇ ਹੋਏ, ਉਹਨਾਂ ਨੂੰ ਮਤਲਬ ਵੀ ਭਈਏ ਰੱਖੇ ਹੋਏ ਸਾਡੇ ਨਾਲ ਹੀ, ਆਪਾਂ ਪੂਰੇ ਮਤਲਬ ਗੁਰਦੁਆਰੇ ਦੇ ਸਾਹਮਣੇ ਸਾਡਾ ਘਰ ਹੈ ਭਾਜੀ, ਨਾਲ ਹੀ ਮਤਲਬ ਵੀ ਚਲੋ ਰੱਖਿਆ ਆ।
ਜੀ ਜੀ ਜੀ। ਅੱਛਾ ਜੀ। ਹੂੰ ਹੂੰ। ਹਾਂਜੀ। ਹੂੰ। ਜੀ।
ਤੇ ਬਹੁਤ ਮਤਲਬ ਵੀ ਸਾਨੂੰ ਸਹੀ ਨਹੀਂ ਲੱਗਦਾ ਜਿੱਦਾਂ ਵੀ ਆਪਣੇ ਇੱਥੇ ਪਹਿਲੇ ਪੰਜਾਬੀ ਹੁੰਦੇ ਸੀ, ਉਹਨਾਂ ਦਾ ਵਾਸ ਹੀ ਨਿਕਲ ਗਿਆ ਭਾਜੀ, ਜਿੱਦਾਂ ਹੁੰਦੇ ਹੀ ਨਹੀਂ।
ਨਹੀਂ ਨਹੀਂ, ਬਿਲਕੁਲ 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 ਬਿਲਕੁਲ। ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਦੱਸਦਾ ਉਹੀ ਇਹ ਦੁਆਬੇ ਵਾਲੇ ਪਾਸੇ ਤਾਂ ਨਾ ਬਹੁਤ ਯਾਨੀ ਕਿ ਮਾਸ ਲੈਵਲ 'ਤੇ ਮਾਈਗ੍ਰੇਸ਼ਨ ਹੋਈ ਆ, ਬਹੁਤ ਮਾਸ ਲੈਵਲ।
ਸਾਡੇ ਬਹੁਤ ਹੀ ਪਿੰਡੋਂ ਭਾਜੀ ਮਤਲਬ ਮੁੰਡਾ ਲੱਭਦਾ ਹੀ ਨਹੀਂ। ਮੈਂ ਜਦੋਂ ਜਾਂਦਾ ਮੈਂ ਹੁੰਨਾ ਇੱਕ ਤੇ ਇੱਕ ਅੱਧਾ ਮੁੰਡਾ ਹੋਰ ਲੱਭਦਾ ਮੈਨੂੰ ਜਿੱਦਾਂ, ਬਾਕੀ ਸਾਰੇ ਉਹਨਾਂ ਦੇ ਮੰਮੀ ਡੈਡੀ ਲੱਭਦੇ ਆ ਜ਼ਰੂਰ, ਮੁੰਡੇ ਨਹੀਂ ਲੱਭਦੇ।
ਹੂੰ। ਜੀ। ਹੂੰ ਹੂੰ। ਜੀ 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 ਜੀ।
ਤੇ ਇਹੀ ਥੋੜਾ ਜਿਹਾ ਮੈਂ ਦੱਸਣਾ ਚਾਹੁੰਦਾ ਸੀ ਭਾਜੀ ਵੀ ਤਾਂ ਕਿ ਮਤਲਬ ਵੀ ਜਨਤਾ ਇੱਧਰ ਨੂੰ ਜੁਆਇਨ ਕਰੇ।
ਬਿਲਕੁਲ ਬਿਲਕੁਲ। ਮਾਈਂਡ ਵਾਸ਼ ਹੀ ਹੈ, ਮਾਈਂਡ ਵਾਸ਼ ਹੀ ਹੈ। ਜੇ ਬੰਦਾ ਲਾਈ ਲੱਗ ਨਹੀਂ ਹੁੰਦਾ ਗਾ ਵੀ 10 ਜਾਣੇ ਇੱਕ country ਤੁਰ ਗਏ ਆਗਾ, ਵੇਖੋ ਵੇਖ ਵਾਲਾ ਕੰਮ ਵੀ ਦੂਜੇ ਵੀ ਮਗਰ ਤੁਰ ਗਏ ਵੀ ਫਲਾਨਾ ਕਨੇਡਾ ਚਲਾ ਗਿਆ, ਢਿਮਕਾ ਕਨੇਡਾ ਚਲਾ ਗਿਆ।
ਹਾਂਜੀ ਹਾਂਜੀ, ਉਹੀ ਭਾਜੀ।
ਦੇਖਣਾ ਨਹੀਂ ਵੀ ਇੱਥੇ ਵੀ ਆਪਾਂ ਕਮਾਈ ਕਰ ਸਕਦੇ ਹਾਂ, ਇੱਥੇ ਵੀ ਸੋਹਣੀ।
ਹਾਂਜੀ ਉਹੀ
ਹੁਣ ਕਈ ਬੰਦੇ ਇਹ ਕਹਿੰਦੇ ਆ ਲੈ ਇੰਡੀਆ 'ਚ ਤਾਂ ਬੰਦਾ ਭੁੱਖਾ ਮਰਦਾ, ਉੱਥੇ ਕੋਈ ਜੋਬ ਨਹੀਂ ਹੈਗੀ।
ਭਾਜੀ, ਭੁੱਖਾ ਨਹੀਂ ਮਰਦਾ, ਬਹੁਤ ਜੋਬ ਹੈ।
ਪਰ ਤੁਹਾਡੇ 'ਚ ਸਕਿੱਲਸ ਹੋਣੇ ਚਾਹੀਦੇ ਆ ਜੋਬ ਲੈਣ ਦੇ।
ਬਸ ਭਾਜੀ ਇਹੀ ਹੈ, ਜੋਬ ਲੈਣ ਦੇ ਸਕਿੱਲ ਹੋਣੇ ਚਾਹੀਦੇ। ਇੰਡੀਅਨ ਗਵਰਨਮੈਂਟ ਕਿਹੜਾ ਤੁਹਾਨੂੰ ਚਲੋ ਨਹੀਂ ਸਪੋਰਟ ਕਰਦੀ, ਇਹ ਵੀ ਸਪੋਰਟ ਕਰਦੇ ਆ ਭਾਜੀ, ਇਹ ਮੈਨੂੰ ਵੀ ਸਪੋਰਟ ਕਰਦੇ ਆ, ਲਾਇਸੈਂਸ ਦਿੱਤੇ ਸਾਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਭਾਜੀ ਸੈਲਰੀ ਵੀ ਡਾਲਰ ਚ ਹੈ, ਏਦਾਂ ਨਹੀਂ ਹੈ ਵੀ ਤੁਹਾਨੂੰ ਜੇ ਡਾਲਰ ਦਾ ਰੇਟ ਵਧੇਗਾ ਸੈਲਰੀ ਵਧੇਗੀ।
ਜੀ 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 ਜੀ।
ਹਰ ਦੇਸ਼ ਬੰਦਾ ਜੇ ਬੰਦਾ ਕੋਈ ਕਹਿੰਦਾ ਸੀ ਘੁੰਮਣ ਜਾਣਾ, ਗਰਲਸ ਵੀ ਭਾਜੀ, ਗਰਲਸ ਨੂੰ ਤੇ ਮਤਲਬ ਵੀ ਹੋਰ ਪ੍ਰਾਇੋਰਟੀ ਬਹੁਤ ਜ਼ਿਆਦਾ ਦੇ ਦਿੰਦੇ ਆ, ਤੇ ਹੁਣ ਗਰਲਸ ਵੀ ਜੁਆਇਨ ਕਰ ਰਹੀਆਂ ਕਈ।
ਜੀ ਜੀ ਜੀ। ਓਕੇ।
ਤੇ ਤੇ ਇਹਨਾਂ ਨੂੰ ਬਿਲਕੁਲ ਇਸ ਪੱਖ ਵੀ ਦੇਖਣਾ ਚਾਹੀਦਾ, ਇੱਧਰ ਨੂੰ ਵੀ ਇੱਕ ਵਾਰ ਜੁਆਇਨ ਕਰਕੇ ਤੇ ਦੇਖੇ ਬੰਦਾ ਵੀ ਕਿੱਦਾਂ ਦਾ ਹਨਾ।
ਰਾਈਟ। ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਕਿਉਂਕਿ ਮੈਂ ਦੇਖ ਰਿਹਾ ਭਾਜੀ, ਆਪਣੇ ਜਿਹੜੇ ਬਿਹਾਰ ਸਾਈਡ ਹੈ ਲੋਕੀ ਤੇ ਯੂਪੀ ਵਾਲੀ ਸਾਈਡ ਹੈ ਨਾ, ਮਾੜੇ ਮਾੜੇ ਪੜ੍ਹਦੇ ਆ। ਜਿੱਦਾਂ ਹੁਣ ਮੈਂ ਵੀ ਭਾਜੀ ਜੇ ਤੁਹਾਨੂੰ ਕਹਾਂ, ਮੈਂ ਵੀ ਕੋਈ ਬਹੁਤ ਹੁਸ਼ਿਆਰ ਨਹੀਂ ਵੀ ਬਹੁਤ ਹੁਸ਼ਿਆਰ ਹੀ ਤੇ ਹਨਾ, ਪਰ ਤੁਹਾਨੂੰ ਮਤਲਬ ਵੀ ਇਹ ਯੂਪੀ ਬਿਹਾਰ ਵਾਲੇ ਵੀ ਕਿਹੜੇ ਭਾਜੀ ਬਹੁਤ ਹੁਸ਼ਿਆਰ ਹੁੰਦੇ ਆ, ਇਹ ਵੀ ਮਾੜੇ ਮੋਟੇ ਹੁੰਦੇ, ਪਰ ਇਹਨਾਂ ਨੇ ਬਾਹਰ ਜਾਣ ਦੀ ਬਜਾਏ ਇੱਧਰੋਂ ਮਿਹਨਤੀ ਹੈ ਤੇ ਬਾਹਰ ਜਾਣ ਦੀ ਬਜਾਏ ਇੱਧਰੋਂ ਇਹਨਾਂ ਨੇ ਬਸ ਥੋੜਾ ਚੂਜ਼ ਕਰ ਲਿਆ, ਦੇਖ ਲਿਆ।
ਹੂੰ ਹੂੰ। ਜੀ। ਮਿਹਨਤੀ ਹੁੰਦੇ ਆ, ਮਿਹਨਤੀ ਆ। ਹੂੰ। ਬਾਹਰ ਜਾ ਹੀ ਨਹੀਂ ਸਕਦੇ, ਇੰਨੀ ਪੂੰਜੀ ਹੈ ਨਹੀਂ ਉਹਨਾਂ ਕੋਲੇ ਜਾਣ ਨੂੰ। 30-30, 40-40 ਲੱਖ ਰੁਪਈਆ ਕਿੱਥੋਂ ਲਾ ਦੇਣਗੇ?
ਉਹੀ ਹੈ ਭਾਜੀ।
ਆਪਣੇ ਤਾਂ ਜ਼ਮੀਨ ਵੇਚ ਕੇ ਇੱਧਰ ਖੱਬਾ ਸੱਜਾ ਕਰਕੇ ਪੈਸੇ ਲਾ ਦਿੰਦੇ ਆ, ਬਾਅਦ ਚ ਵੇਂਹਦੇ ਨਹੀਂ ਵੀ 30-40 ਲੱਖ ਰੁਪਈਆ ਕਮਾਇਆ ਕਿੰਨੇ ਟਾਈਮ 'ਚ ਜਾਊਗਾ।
ਹਾਂਜੀ ਭਾਜੀ, ਉਹੀ ਮੈਂ ਕਹਿ ਰਿਹਾ ਇਹਨਾਂ ਨੂੰ ਵੀ ਇੱਥੇ ਇਨਵੈਸਟਮੈਂਟ ਕੋਸਟ ਇਹਦੀ ਤੁਸੀਂ ਲਾ ਲਓ ਵੀ 6 ਲੱਖ ਹੋਣੀ ਇਨਵੈਸਟਮੈਂਟ ਕੋਸਟ। ਕੋਰਸ ਥੋੜਾ ਮਹਿੰਗਾ 6 ਲੱਖ, ਪਰ ਬਾਹਰ ਦੇ ਨਾਲੋਂ ਤਾਂ ਮਹਿੰਗਾ ਨਹੀਂ ਨਾ ਭਾਜੀ, ਜਿਹੜਾ 30-30 ਲੱਖ ਦੇ ਕੇ ਜਾਂਦੇ ਆ, ਉਹਦੇ ਨਾਲੋਂ ਤੇ ਬਿਲਕੁਲ ਮਹਿੰਗਾ ਨਹੀਂ।
ਜੀ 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 ਜੀ।
ਤੇ ਵਿਦਇਨ ਤੁਸੀਂ 21 ਸਾਲ ਦੀ ਏਜ 'ਚ ਜੇ ਬੰਦਾ ਕੋਈ ਸੈੱਟ ਹੋ ਰਿਹਾ ਤੇ ਭਾਜੀ ਜੇ 21 ਸਾਲ ਦੀ ਏਜ ਕੀ ਹੁੰਦੀ ਹੈ, ਉਹਦੇ ਵਿੱਚ ਜੇ ਤੁਹਾਨੂੰ ਪੈਸੇ ਮਿਲਣ ਦੇ ਵਧੀਆ ਗੁੱਡ ਅਮਾਉਂਟ।
ਬਿਲਕੁਲ ਬਿਲਕੁਲ। ਜੀ। ਬਿਲਕੁਲ ਬਿਲਕੁਲ। ਗੱਲ ਠੀਕ ਹੈ ਵੀ ਤੁਸੀਂ ਇਹ ਵੀ ਨਾ ਸੋਚੋ ਵੀ ਤੁਸੀਂ ਸਰਕਾਰੀ ਜੋਬ ਮਿਲੀ ਨਹੀਂ ਤੇ ਮੈਂ ਬਾਹਰ ਉੱਠ ਜਾਂ, ਜ਼ਰੂਰੀ ਨਹੀਂ ਸਰਕਾਰੀ ਜੋਬ ਹੀ ਲੈਣੀ ਹੈ।
ਹਾਂਜੀ ਹਾਂਜੀ, ਉਹੀ ਮੈਂ ਕਹਿ ਰਿਹਾ।
ਪ੍ਰਾਈਵੇਟ ਸੈਕਟਰ 'ਚ ਵੀ ਬਹੁਤ ਕਮਾਈ ਹੈ ਜੇ ਬੰਦਾ ਕਰਨ ਵਾਲਾ ਹੋਵੇ।
ਬਿਲਕੁਲ ਸਹੀ, ਬਿਲਕੁਲ ਸਹੀ ਭਾਜੀ। ਤੇ ਮੈਂ ਇਹ ਜਿਹੜੀ ਫੀਲਡ 'ਚ ਮੈਂ ਹੈਗਾ ਨਾ 7-8 ਸਾਲ ਤੋਂ, ਤੇ ਹੁਣ ਆਉਣ ਵਾਲੇ ਮੈਂ ਤਾਂ ਹੀ ਤੁਹਾਡੇ ਨਾਲ ਇਹ ਗੱਲ ਕਰਨਾ ਚਾਹੁੰਦਾ ਸੀ, ਆਉਣ ਵਾਲੇ 5-6 ਸਾਲ 'ਚ ਬਹੁਤ ਸ਼ਿਪਸ ਆ ਰਹੀਆਂ, ਬਹੁਤ ਕੰਪਨੀਆਂ ਸ਼ਿਪਸ ਲੈ ਰਹੀਆਂ ਤੇ ਮਤਲਬ ਰਿਸੈਸ਼ਨ ਮਤਲਬ ਬੰਦਿਆਂ ਦੀ ਲੋੜ ਪੈਣੀ ਹੈ।
ਜੀ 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 ਜੀ। ਵਪਾਰ ਤਾਂ ਵਧਣਾ ਹੈ। ਦੇਖੋ, ਤੁਸੀਂ ਇੰਡੀਆ ਨੂੰ ਹੀ ਲੈ ਕੇ ਚੱਲ ਲਓ, ਇੰਡੀਆ ਮੱਧ ਏਸ਼ੀਆ ਨਾਲ, ਯੂਰਪ ਨਾਲ ਵਪਾਰ ਬਹੁਤ ਜ਼ਿਆਦਾ ਹੋਣਾ ਹੈ ਤੇ ਇਸ ਚੀਜ਼ ਦਾ ਤਾਂ ਸਕੋਪ ਬਹੁਤ ਜ਼ਿਆਦਾ ਹੈ, ਇਹ ਗੱਲ ਤਾਂ ਤੈਅ ਆ।
ਹਾਂਜੀ ਹਾਂਜੀ ਹਾਂਜੀ
ਮੇਰੇ ਵਰਗੇ ਨਲਾਇਕ ਜੇ ਬੰਦੇ ਨੂੰ ਵੀ ਇਹ ਗੱਲਾਂ ਪਤਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈਗਾ ਟ੍ਰੇਡ ਆ, ਉਹ ਲਾਰਜ ਲੈਵਲ ਤੇ ਜਾਣਾ ਹੈਗਾ।
ਹਾਂਜੀ ਹਾਂਜੀ। ਬਿਲਕੁਲ ਸਹੀ ਭਾਜੀ, ਇਹੀ ਮਤਲਬ ਇਹ ਮੇਬੀ ਪਤਾ ਨਹੀਂ ਕੀ ਹੈ ਯਾਰ, ਸਮਝ ਨਹੀਂ ਆਉਂਦੀ ਭਾਜੀ ਕਿਉਂ ਬੰਦੇ ਤੁਰੇ ਬਿਨਾਂ ਅੱਖਾਂ ਮੀਟ ਕੇ ਹੀ ਤੁਰੇ ਬਸ।
ਮੈਂ ਤਾਂ ਕੁਛ ਕਲਾਸ ਤਾਂ ਮੈਂ ਤਾਂ ਦੇਖੋ ਭਾਵਾਂ ਦੀ ਕੋਈ ਗੁੱਸਾ ਹੀ ਕਰੇ, ਬਹੁਤੀ ਕਲਾਸ ਤਾਂ ਨਲਾਇਕ ਬੰਦਿਆਂ ਦੀ ਆ, ਸਿੱਧੀ ਜੀ ਗੱਲ ਹੈ ਵੀ ਜਿਹੜੇ ਇੱਥੇ ਪੜ੍ਹ ਨਹੀਂ ਸਕਦੇਗੇ, ਠੀਕ ਹੈ, ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਕਨੇਡਾ ਜਾ ਕੇ ਪਤਾ ਨਹੀਂ ਕਿਹੜੇ ਅਸੀਂ ਮਾਰ ਕੇ ਮਾਰ ਲਾਂਗੇ, ਵੱਡੀਆਂ ਵੱਡੀਆਂ ਗੱਡੀਆਂ ਲੈ ਲਾਂਗੇ, ਐਸ਼ ਕਰਾਂਗੇ।
ਹਾਂਜੀ ਭਾਜੀ।
ਬਾਹਲੇ ਨਿਕੰਮੇ ਬੰਦੇ ਆ ਜਿਹੜੇ ਇੱਥੇ ਪੜ੍ਹਾਈ ਤੋਂ ਭੱਜੇ ਆ, ਸਿੱਧੀ ਜੀ ਗੱਲ ਆ।
ਬਿਲਕੁਲ ਸਹੀ। ਤੇ ਬਾਅਦ ਵਿੱਚ ਭਾਜੀ ਫਿਰ ਉਧਰੋਂ ਵੀ ਇਦਾਂ ਨਹੀਂ ਕਹਿਣਾ ਚਾਹੀਦਾ ਨਾ ਵੀ ਹਨਾ, ਪਰ ਉਹੀ ਬੰਦੇ ਭਾਜੀ ਜਦੋਂ ਥੋੜੇ ਬਹੁਤ ਹੋ ਜਾਣ ਪੈਸੇ ਪੂਏ ਮਾੜੇ ਮੋਟੇ ਤੇ ਮਾੜੀ ਮੋਟੀ, ਚਲੋ ਮੈਂ ਵੀ ਕੀ ਕਵਾਂ, ਕਿਸ਼ਤਾਂ ਤੇ ਗੱਡੀ ਹੁੰਦੀ ਬਾਹਰ, ਗੱਡੀ ਕਿਸ਼ਤਾਂ ਤੇ ਹੁੰਦੀ, ਘਰ ਕਿਸ਼ਤਾਂ ਤੇ, ਤੇ ਉਹ ਲੈ ਕੇ ਵਿਚਾਰੇ ਮਤਲਬ ਵੀ ਫਿਰ ਉਹ ਮਤਲਬ ਇੰਡੀਆ, ਸਾਡੇ ਇੰਡੀਆ ਵਾਲੇ ਮੁੰਡਿਆਂ ਨੂੰ ਲੱਗਦਾ ਵੀ ਅਰੇ ਮਤਲਬ ਵੀ ਬਹੁਤ ਉਹਨੇ ਤੇ ਗੱਡੀ ਲੈ ਲਈ, ਤਾਂ ਲੈ ਲਈ, ਤੇ ਉਹ ਵੀ ਇੰਸਪਾਇਰ ਹੋ ਕੇ ਚੱਲ ਜਾਂਦੇ ਆ।
ਜੀ ਜੀ ਜੀ
ਉਹ ਬਾਅਦ ਚ ਉੱਥੇ ਪਤਾ ਲੱਗਦਾ ਵੀ ਮਹੀਨੇ ਕੁ ਬਾਅਦ ਕਿਸ਼ਤ ਪੈਣੀ ਤੁਹਾਨੂੰ।
ਜੀ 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 ਜੀ। ਹੁਣ ਤੁਸੀਂ ਦੇਖ ਲਓ ਵੀ ਜੇ ਆਪਾਂ ਪੜ੍ਹਾਈ ਵਾਲੇ ਪਾਸੇ ਗੱਲ ਕਰ ਲਈਏ, ਮੈਡੀਕਲ ਕਿੰਨਾ ਕੁ ਮੁੰਡੇ ਕਰਦੇ, ਕਿੰਨੇ ਕੁ MBBS 'ਚ ਐਡਮਿਸ਼ਨ ਲੈਂਦੇ ਆ, ਕਿੰਨੇ ਕੁ ਨਰਸਿੰਗ 'ਚ ਜਾਂਦੇ ਆ।
ਬਹੁਤ ਘੱਟ ਹੈ ਹੀ ਨਹੀਂ, ਪੰਜਾਬੀ ਹੈ ਨਹੀਂ।
ਨਰਸਿੰਗ ਤੇ ਡਾਕਟਰੀ ਲਾਈਨ ਬੰਦਾ ਕਦੇ ਵੀ ਭੁੱਖਾ ਨਹੀਂ ਮਰ ਸਕਦਾ ਗਾ। ਹੁਣ ਸਰਕਾਰੀ ਡਾਕਟਰ ਦੀ 2-2.5 ਲੱਖ ਰੁਪਈਆ ਤਨਖਾਹ ਹੈ, ਪ੍ਰਾਈਵੇਟ ਸੈਕਟਰ ਦੇ ਵਿੱਚ ਲੱਖ 1.25 ਲੱਖ ਰੁਪਈਆ ਡਾਕਟਰ ਤਨਖਾਹ ਲਈ ਜਾਂਦਾ ਹੈਗਾ
ਭੁੱਖਾ ਨਹੀਂ ਮਰ ਸਕਦਾ ਭਾਜੀ, ਉਹੀ ਆ। ਉਹੀ ਭਾਜੀ, ਉਹੀ ਗੱਲ ਆ। ਹਾਂਜੀ ਹਾਂਜੀ।
ਤੇ 60-70 ਹਜ਼ਾਰ, 80 ਹਜ਼ਾਰ ਨਰਸ ਦੀ ਤਨਖਾਹ ਹੈਗੀ।
ਤੇ ਉਹੀ ਹੈ ਭਾਜੀ ਗੱਲਾਂ, ਮਤਲਬ ਕਿ ਥੋੜਾ ਜਿਹਾ ਇੱਧਰ ਇਹ ਤੁਹਾਨੂੰ ਇੱਧਰ ਮਤਲਬ ਜਾਣਾ ਪੈਸਿਆਂ ਦਾ ਚੱਕਰ ਹੈ ਤੇ ਪੈਸੇ ਤੇ ਇੱਥੇ ਮੈਨੂੰ ਨਹੀਂ ਲੱਗਦਾ ਭਾਜੀ ਘੱਟ ਹੈ।
ਪੈਸੇ ਬਹੁਤ ਆ ਜੀ, ਪੈਸੇ ਬਹੁਤ ਆ। ਜੇ ਬੰਦਾ ਥੋੜ੍ਹਾ ਜਿਹਾ ਹੈਗਾ ਨਾ ਮਿਹਨਤੀ ਬੰਦਾ ਥੋੜ੍ਹਾ ਜਿਹਾ ਦਿਮਾਗ ਨਾਲ ਚੱਲੇ ਤਾਂ ਇੱਥੇ ਜਿੰਨਾ ਪੈਸਾ ਇੱਥੇ ਬੰਦਾ ਕਮਾ ਸਕਦਾ, ਮੇਰੇ ਹਿਸਾਬ ਨਾਲ ਕਿਤੇ ਨਹੀਂ ਕਮਾ ਸਕਦਾ ਇੱਥੇ।
ਤੇ ਪੈਸੇ ਦਾ ਕੋਈ ਮਤਲਬ ਪ੍ਰੋਬਲਮ ਹੈ। ਹਾਂਜੀ
ਬਾਕੀ ਮਹਿੰਗਾਈ ਹੈ ਨਹੀਂ, ਸਭ ਨਾਲੋਂ ਵੱਡੀ ਗੱਲ ਹੈ। ਬਾਹਰਲੇ ਮੁਲਕਾਂ ਦੇ ਬਰਾਬਰ ਇੰਨੀ ਮਹਿੰਗਾਈ ਹੈ ਨਹੀਂ।
ਹਾਂਜੀ ਹਾਂਜੀ
ਸੇਵ ਤੁਸੀਂ ਜ਼ਿਆਦਾ ਪੈਸੇ ਕਰ ਸਕਦੇ ਆ, ਸੋਹਣੀ ਲਾਈਫ ਜਿਉ ਸਕਦੇ ਆ ਜੀ।
ਹਾਂਜੀ। ਸੇਵ, ਪੂਰੀ ਸੇਵ ਕਰ ਸਕਦੇ ਆ ਬਿਨਾਂ ਟੈਨਸ਼ਨ ਦੇ, ਮੇਨਲੀ ਇਹ ਹੁੰਦਾ।
ਬਿਲਕੁਲ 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 ਬਿਲਕੁਲ।
ਹੁਣ ਘਰ ਜਾਣਾ, ਮੈਨੂੰ ਇਹ ਟੈਨਸ਼ਨ ਤੇ ਨਹੀਂ ਨਾ ਹੁੰਦੀ ਭਾਜੀ ਵੀ ਮਹੀਨੇ ਬਾਅਦ ਮੇਰੀ ਇਹਦੀ ਕਿਸ਼ਤ ਆਣੀ ਤੇ ਮੇਰੀ ਉਹਦੀ ਕਿਸ਼ਤ ਆਣੀ, ਆਹ ਲਿਆਣਾ।
ਜੀ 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 ਜੀ, ਬਿਲਕੁਲ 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 ਬਿਲਕੁਲ।
ਇਹ ਟੈਨਸ਼ਨ ਹੈ ਨਹੀਂ ਹੈ। ਚਲੋ ਬਾਕੀ ਮਾੜੀ ਮੋਟੀ ਟੈਨਸ਼ਨਾਂ ਤੇ ਸਾਰੇ ਘਰਾਂ 'ਚ ਹੁੰਦੀਆਂ ਭਾਜੀ, ਪਰ ਆਹ ਇਹ ਬਾਕੀ ਜਿਹੜੀ ਵੱਡੀਆਂ ਟੈਨਸ਼ਨਾਂ ਇਹ ਤੇ ਨਹੀਂ ਨਾ।
ਜੀ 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 ਜੀ, ਬਿਲਕੁਲ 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 ਬਿਲਕੁਲ। ਸਹੀ ਹੈ, ਸਹੀ ਹੈ, ਸਹੀ ਹੈ।
ਹਾਂਜੀ
ਚਲੋ ਵਧੀਆ, ਤੁਸੀਂ ਐਫਰਟ ਕੀਤਾ, ਇਸ ਲਾਈਨ ਬਾਰੇ ਦੱਸਿਆ ਅਤੇ ਮੈਂ ਕਹਿੰਦਾ ਵੀ ਜਿੰਨੇ ਵੀ ਸਰੋਤੇ ਗੱਲ ਸੁਣ ਰਹੇ ਆ ਇਸ ਕਨਵਰਸੇਸ਼ਨ ਨੂੰ, ਜ਼ਰੂਰ ਤੁਸੀਂ ਇਸ ਆਡੀਓ ਨੂੰ ਸ਼ੇਅਰ ਕਰੋ ਉਹਨਾਂ ਬੰਦਿਆਂ ਤੱਕ ਜਿਹੜੇ ਬੰਦੇ ਕਹਿੰਦੇ ਆ ਵੀ ਇੰਡੀਆ 'ਚ ਕੁਛ ਹੈ ਨਹੀਂ ਗਾ ਜਾਂ ਇੰਡੀਆ 'ਚ ਆਪਾਂ ਕੁਛ ਨਹੀਂ ਕਰ ਸਕਦੇ।
ਹਾਂਜੀ।
ਬਸ਼ਰਤੇ ਵੀ ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰੀ ਹੈ, ਥੋੜ੍ਹੀ ਜਿਹੀ ਮਿਹਨਤ ਕਰਕੇ ਤੁਸੀਂ ਆਪਦੇ ਪੈਰਾਂ ਸਿਰ ਖੜ੍ਹੇ ਹੋ ਸਕਦੇ ਆ।
ਬਸ ਥੋੜੀ ਜਿਹੀ ਕਰਨ ਦੀ, ਥੋੜੀ ਜਿਹੀ ਤੇ ਭਾਜੀ ਕਰਨੀ ਪੈਣੀ ਹੈ, ਇੰਨੀ ਤੇ ਬਾਹਰ ਵੀ ਤੇ ਕਰਦੇ ਆ ਮਿਹਨਤ, ਥੋੜੀ ਜਿਹੀ ਕਰ ਲੈਣਾ ਬੰਦਾ ਤੇ ਪੂਰਾ ਕੰਮ ਸੈੱਟ ਹੈ।
ਜੀ ਜੀ ਜੀ, ਕਰਨੀ ਪੈਣੀ ਹੈ, ਬਿਲਕੁਲ ਬਿਲਕੁਲ। ਜੀ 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 ਜੀ
ਇਹੀ ਬਸ ਇਹ ਵੀ ਜੇ ਪਲੱਸ 2 ਵਾਲੇ ਬੰਦੇ ਦੇਖਣ, ਪਲੱਸ 1 ਵਾਲੇ ਬੰਦੇ ਦੇਖਣ ਤੇ ਸ਼ਾਇਦ ਉਹਨਾਂ ਦਾ ਦਿਮਾਗ ਥੋੜਾ ਜਿਹਾ ਹੋਰ ਖੁੱਲ ਜੇ, ਕਿਉਂਕਿ ਉਹ ਸੋਚਦੇ ਨਹੀਂ ਇੱਧਰਲੇ ਪਾਸੇ।
ਜੀ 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 ਜੀ, ਬਿਲਕੁਲ ਬਿਲਕੁਲ ਬਿਲਕੁਲ। ਅਤੇ ਬਾਈ ਬਹੁਤ ਬਹੁਤ thank you, ਤੁਸੀਂ ਟਾਈਮ ਕੱਢਿਆ ਅਤੇ ਐਡੀ ਵਧੀਆ ਜਾਣਕਾਰੀ ਦਿੱਤੀ।
ਠੀਕ ਹੈ ਭਾਜੀ।
ਮੈਨੂੰ ਲੱਗਦਾ ਵੀ ਜ਼ਰੂਰ ਬਹੁਤਿਆਂ ਦਾ ਫਾਇਦਾ ਹੋਣਾ ਇਸ ਜਿਹੜਾ ਹੈਗਾ ਟੋਕ ਨੂੰ ਸੁਣ ਕੇ।
ਹਾਂਜੀ ਭਾਜੀ, ਮੈਂ ਵੀ ਇਹੀ ਚਾਹੁੰਦਾ ਵੀ ਥੋੜਾ ਮਤਲਬ ਵੀ ਮਤਲਬ ਇਹ ਹੋਏ ਨਾ ਵੀ ਆਪਣੇ ਪੰਜਾਬੀ ਵੀ ਕੋਈ ਵਧੀਆ ਕੰਮ ਕਰ ਲਈ, ਆਫੀਸਰ ਲਾਈਨ ਹੈ ਭਾਜੀ, ਜੇ ਤੁਸੀਂ ਦੇਖੋ ਨਾ ਆਫੀਸਰ ਲਾਈਨ ਆ ਵੀ ਆਫੀਸਰ ਵੀ ਲੱਭਦੇ ਬਹੁਤ ਘੱਟ ਲੱਭਦੇ ਪੰਜਾਬੀ, ਮੈਨੂੰ ਲੱਭਦੇ ਆ ਕੋਈ ਟਾਵਾਂ ਟਾਵਾਂ ਲੱਭਦਾ ਭਾਜੀ ਬਹੁਤ।
ਜੀ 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 ਜੀ, ਆਫਿਸਰ ਲਾਈਨ ਆ, ਬਿਲਕੁਲ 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 ਬਿਲਕੁਲ। ਜੀ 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 ਜੀ।
ਤੇ ਬੰਦਾ ਆਪਣੇ ਵੀ ਬੰਦੇ ਹੋਣ ਤੇ ਨਾਲ ਵਧੀਆ ਲੱਗਦਾ ਵੀ ਹਾਂ ਪੰਜਾਬੀ ਵੀ ਹੈ, ਇੱਧਰ ਵੀ ਹੈ ਪੰਜਾਬੀ, ਇਕੱਲੇ ਉੱਥੇ ਨਹੀਂ ਲੱਗੇ।
ਬਿਲਕੁਲ ਬਿਲਕੁਲ ਜੀ, ਬਿਲਕੁਲ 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 ਸਹੀ ਗੱਲ ਆ।
ਹਾਂਜੀ ਹਾਂਜੀ।
ਚਲੋ Thank you ਬਾਈ ਜੀ, ਬਹੁਤ ਬਹੁਤ ਧੰਨਵਾਦ।
Thank you, thank you ਭਾਜੀ ਤੁਹਾਡਾ ਵੀ thank you.
Okay ਜੀ, thank you, thank you.
Okay.